ਸਾਰੀਆਂ ਨਦੀਆਂ ਨਾਲਿਆਂ ਚੋਆ ਦੀ ਸਫਾਈ ਕੀਤੀ ਗਈ ਹੈ ਤੇ 204.5 ਕਰੋੜ ਰੁਪਇਆ ਜਿਹੜਾ ਉਹ ਇਹਦੇ ਲਈ ਫੰਡ ਅਲਾਟ ਕੀਤੇ ਗਏ ਨੇ ਤੇ ਸਟੇਟ ਡਿਜਾਸਟਰ ਮਿਟੀਗੇਸ਼ਨ ਫੰਡ ਦੇ ਵਿੱਚੋਂ ਵੀ ਪੰਨਾ ਦੀ ਮਜ਼ਬੂਤੀ ਲਈ ਕੰਮ ਕੀਤੇ ਜਾ ਰਹੇ ਨੇ ਤੇ ਜ਼ਿਲ੍ਹਿਆਂ ਦੇ ਵਿੱਚ 8.76 ਲੱਖ ਜਿਹੜੇ ਈਸੀ ਬੈਗ ਹੈ ਉਹ ਖਰੀਦੇ ਗਏ ਨੇ ਤੇ 242000 ਬੈਗ ਨੇ ਜਿਹੜੇ ਉਹ ਮਿੱਟੀ ਦੇ ਨਾਲ ਪਰਕੇ ਤਿਆਰ ਰੱਖੇਗੇ ਤੇ ਮਿੱਟੀ ਦੀ ਸਥਿਰਤਾ ਨੂੰ ਬਣਾਉਣ ਦੇ ਲਈ 5342 ਬਾਂਸ ਦੇ ਬੂਟੇ ਲਗਾਉਣ ਲਈ ਤੇ 1044 ਚੱਕ ਡੈਮ ਬਣਾਏ ਗਏ ਨੇ 3957 ਸੋਕ ਪਿੱਟਾਂ ਬਣਾਈਆਂ ਜਾਂਦੀਆਂ ਨੇ ਤੇ 2.90 94 ਕਿਲੋਮੀਟਰ ਜਿਹੜੇ ਲੰਬੇ ਵੈਟੀ ਵਰਕ ਘਾਹ ਦੇ ਬੂਟੇ ਉਹ ਵੀ ਪੂਰੇ ਕੀਤੇ ਨੇ ਸਿਰ ਐਮਰਜੈਂਸੀ ਰਿਸਪੌਂਸ ਟੀਮਾਂ ਤਿਆਰ ਕੀਤੀਆਂ ਜਾਂਦੀਆਂ ਨੇ ਤੇ ਸੰਵੇਦਨਸ਼ੀਲ ਖੇਤਰਾਂ ਵਿੱਚ ਸਮੇ ਸਮੇ ਤੇ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ ਸੋ ਜਿਹੜਾ ਅੱਜ ਜਲ ਭੰਡਾਰ ਹੈ ਤੇ ਪਿਛਲੇ ਸਾਲ ਦੇ ਕੰਪੈਰੀਟਿਵਲੀ ਜਿਵੇਂ 2024 ਦੇ ਵਿੱਚ ਵੀ ਲਾ ਲਈਏ ਉਹਨਾਂ ਦੇ ਮੁਕਾਬਲੇ ਵੀ ਉਸੇ ਲੈਵਲ ਤੇ ਚੱਲ ਰਿਹਾ ਹੈ ਜਿਹੜਾ 2023-24 ਦੇ ਵਿੱਚ ਚੱਲ ਰਿਹਾ ਸੀ ਸੋ ਇਸ ਕਰਕੇ ਹੜ੍ਹਾਂ ਦੀ ਸਥਿਤੀ ਮੈਂ ਕਹਿ ਸਕਦਾ ਕਿ ਅੱਜ ਦੀ ਦਿਨ ਪੂਰੀ ਕੰਟਰੋਲ ਦੇ ਵਿੱਚ ਹੈ ਕੋਈ ਕਿਸੇ ਕਿਸਮ ਦੀ ਖਤਰਾ ਜਿਹੜਾ ਉਹ ਨਹੀਂ